ਦੇਸ਼ ਦੁਨੀਆ ਵਿੱਚ ਵਸਦੇ ਪੰਜਾਬੀਆਂ ਨੂੰ ਸਤਿ ਸ਼੍ਰੀ ਅਕਾਲ। ਮੈਂ ਰਜਿੰਦਰ ਸਿੰਘ ਬਿਲਗਾ ਤੇ ਤੁਸੀਂ ਵੇਖ ਰਹੇ ਹੋ BilgaNews Online channel. ਤੇ ਦੋਸਤੋ, ਆਓ ਅੱਜ ਗੱਲ ਕਰਦੇ ਹਾਂ ਲੋਕ ਸਭਾ ਚੋਣਾਂ ਦੀ। ਲੋਕ ਸਭਾ ਚੋਣਾਂ ਨੂੰ ਲੈ ਕੇ ਪੰਜਾਬ ਦੇ ਵਿੱਚ ਇੱਕ ਜੂਨ ਨੂੰ ਵੋਟਾਂ ਪੈਣਗੀਆਂ ਤੇ ਵੋਟਾਂ ਤੋਂ ਪਹਿਲਾਂ ਦੀ ਅਗਰ ਗੱਲ ਕਰ ਲਈਏ ਕਿ ਚੋਣ ਪ੍ਰਚਾਰ ਦੀ ਕਿਹੋ ਜਿਹੀ ਹੁਣ ਤੱਕ ਮੁਹਿੰਮ ਰਹੀ ਹੈ। ਪਹਿਲਾਂ ਲੀਡਰਾਂ ਨੇ ਪਿੰਡਾਂ ਦੇ ਵਿੱਚ ਆ ਕੇ ਵਰਕਰ ਮੀਟਿੰਗਾਂ ਕੀਤੀਆਂ, ਕਸਬਿਆਂ ਵਿੱਚ ਮੀਟਿੰਗਾਂ ਕੀਤੀਆਂ, ਸ਼ਹਿਰਾਂ ਦੇ ਵਿੱਚ ਮੀਟਿੰਗਾਂ ਕੀਤੀਆਂ ਤੇ ਹੁਣ ਇਹ ਤੋਂ ਵੱਡੀਆਂ ਮੀਟਿੰਗਾਂ ਜਿਹੜੀਆਂ ਚੱਲ ਰਹੀਆਂ, ਜਿਨ੍ਹਾਂ ਨੂੰ ਤੁਸੀਂ ਅਖਬਾਰਾਂ ਵਿੱਚ ਪੜ੍ਹਦੇ ਹੋ ਕਿ ਮੀਟਿੰਗ ਜਿਹੜੀ ਆ ਉਹ ਰੈਲੀ ਦਾ ਰੂਪ ਧਾਰਨ ਕਰ ਗਈ ਹੈ। ਤੇ ਹੁਣ ਅੱਗੇ ਇਹ ਤੋਂ ਵੱਡੀਆਂ ਕਹਿ ਸਕਦੇ ਹਾਂ ਜ਼ਿਲ੍ਹਾ ਪੱਧਰ ਦੀਆਂ, ਤਹਿਸੀਲ ਪੱਧਰ ਦੀਆਂ ਰੈਲੀਆਂ ਹੋਣਗੀਆਂ, ਬਹੁਤ ਘੱਟ ਹੋਣਗੀਆਂ। ਦੇਸ਼ ਦੇ ਪ੍ਰਧਾਨ ਮੰਤਰੀ ਵੀ ਤੇਈ ਚੌਵੀ ਮਈ ਨੂੰ ਆ ਰਹੇ ਆ। ਉਹਨਾਂ ਨੇ ਜਲੰਧਰ, ਲੁਧਿਆਣਾ ਤੇ ਗੁਰਦਾਸਪੁਰ ਦੇ ਵਿੱਚ ਵੱਡੀਆਂ ਰੈਲੀਆਂ ਨੂੰ ਸੰਬੋਧਨ ਕਰਨਾ ਹੈ। ਉੱਥੇ ਹੀ ਗੱਲ ਕਰ ਲੈਂਦੇ ਹਾਂ ਕਿ ਵਰਕਿੰਗ ਮੀਟਿੰਗ ਤੋਂ ਅੱਗੇ ਲੀਡਰ ਜਿਵੇਂ ਘਰ ਲੈ ਕੇ ਜਾਣ ਦੀ ਵੀ ਹੋੜ ਹੁੰਦੀ ਹੈ ਪਿੰਡ ਦੇ ਲੀਡਰ ਦੀ, ਇਹ ਵੀ ਚਰਚਾ ਹੁੰਦੀ ਹੈ। ਤੇ ਉੱਥੇ ਹੀ ਦੂਸਰੇ ਰੈਂਕ ਦੇ ਲੀਡਰ ਜਿਹੜੇ ਹੁੰਦੇ ਉਹਨਾਂ ਦੇ ਮਨ 'ਚ ਵੀ ਹੁੰਦਾ ਕਿ ਮੇਰੀ ਵੀ ਕਿਤੇ ਵਾਰੀ ਲੱਗ ਜਾਵੇ, ਮੇਰੇ ਘਰ ਵੀ ਲੀਡਰ ਆ ਜਾਵੇ ਤੇ ਮੈਂ ਵੀ ਲੀਡਰ ਨੂੰ ਚਾਹ ਪਿਲਾਉਣਾ ਚਾਹੁੰਦਾ ਹਾਂ, ਪਰ ਅਜਿਹਾ ਨਹੀਂ ਹੁੰਦਾ ਕਿਉਂਕਿ ਵਾਰੀ ਤਾਂ ਜਿਹੜਾ ਮੋਹਰੀ ਹੁੰਦਾ ਉਹਦੀ ਮਸੀਂ ਆਉਂਦੀ ਹੈ। ਤੇ ਚੰਨੀ ਨੇ ਕਾਂਗਰਸ ਦੇ ਜਲੰਧਰ ਤੋਂ ਮੁੱਖ ਮੰਤਰੀ ਤੇ ਚੰਨੀ ਹੁਣੀ ਪਿਛਲੇ ਦਿਨਾਂ ਵਿੱਚ ਜਿਵੇਂ ਉਹਨਾਂ ਕੋਲ ਜਦੋਂ ਖੁੱਲ੍ਹਾ ਸਮਾਂ ਸੀ ਉਸ ਵੇਲੇ ਉਹਨਾਂ ਨਾਲ ਖੂਬ ਲੋਕਾਂ ਨੇ ਮੀਟਿੰਗਾਂ ਤੋਂ ਬਾਅਦ ਜਿਹੜੀਆਂ ਫੋਟੋਆਂ ਕਰਵਾਈਆਂ, ਫੋਟੋ ਸੈਸ਼ਨ ਬੜਾ ਚੱਲਿਆ। ਤੇ ਹੁਣ ਚੰਨੀ ਹੁਣੀ ਲਗਾਤਾਰ ਜਿਵੇਂ ਵੋਟਾਂ ਦੇ ਦਿਨ ਨੇੜੇ ਆਈ ਜਾਂਦੇ ਨੇ ਤੇ ਬੀਜੀ ਨੇ। ਤੇ ਉੱਥੇ ਹੀ ਇੱਥੇ ਇਹ ਵੀ ਗੱਲ ਕਰਨੀ ਬਣਦੀ ਹੈ ਕਿ ਪਿਛਲੇ ਦਿਨੀ ਅਸੀਂ ਬਿਲਗੇ ਨੂੰ ਲੈ ਕੇ ਗੱਲ ਕੀਤੀ ਸੀ, ਬਿਲਗੇ ਦੇ ਵਿੱਚ ਕਾਂਗਰਸ ਦੇ ਲੀਡਰ ਦੀ ਗੱਲ ਕੀਤੀ ਸੀ, ਅਕਾਲੀ ਦਲ ਦੇ ਲੀਡਰ ਦੀ ਗੱਲ ਕੀਤੀ ਸੀ। ਤੇ ਇਸ ਖਬਰ ਨੂੰ ਲੈ ਕੇ ਦੂਸਰੀ ਕਤਾਰ ਦੇ, ਤੀਸਰੀ ਕਤਾਰ ਦੇ ਜਿਹੜੇ ਆਗੂ ਆ ਪਾਰਟੀਆਂ ਦੇ, ਉਹਨਾਂ ਦੇ ਅੰਦਰ ਜ਼ਰੂਰ ਚਰਚਾ ਚੱਲਦੀ ਹੈ ਕਿ ਸਾਡਾ ਨਾਂ ਕਿਤੇ ਨਹੀਂ ਆ ਰਿਹਾ। ਉਹਨਾਂ ਨੂੰ ਇਹ ਪਤਾ ਨਹੀਂ ਹੈ ਕਿ ਉਹਨਾਂ ਦਾ ਨਾਂ ਕਿਵੇਂ ਆਵੇ, ਕਿਉਂਕਿ ਨਾਂ ਤਾਂ ਵੱਡੇ ਉਹਨਾਂ ਦੇ ਲੀਡਰ ਦਾ ਹੀ ਲੈਣਾ ਹੁੰਦਾ। ਤੇ ਇਹ ਦੂਸਰੀ ਕਤਾਰ, ਤੀਸਰੀ ਕਤਾਰ ਦੇ ਜਿਹੜੇ ਆਗੂ ਆ ਉਹਨਾਂ ਦਾ ਨਾਂ ਜਿਹੜਾ ਆ ਉਹ ਪਛੜ ਜਾਂਦਾ। ਤੇ ਹੁਣ ਇਹਨਾਂ ਦਾ ਨਾਂ ਕਿਹੜੀ ਗੱਲ ਵਿੱਚ ਲਈਏ, ਕਿਉਂਕਿ ਜਦੋਂ ਇਹਨਾਂ ਦੀ ਐਕਟੀਵਿਟੀ ਪਾਰਟੀ ਨੂੰ ਅੱਗੇ ਵਧਾਉਣ ਲਈ ਹੈ, ਉੱਤੋਂ ਗਰਮੀ ਬਹੁਤ ਹੈ, ਇਹਨਾਂ ਵਰਕਰਾਂ ਨੂੰ, ਇਹਨਾਂ ਆਗੂਆਂ ਨੂੰ ਇਹੀ ਕਿਹਾ ਜਾ ਸਕਦਾ ਵੀ ਤੁਸੀਂ ਕੰਮ ਬਹੁਤ ਕਰਦੇ ਆ, ਇਸ ਵਿੱਚ ਕੋਈ ਸ਼ੱਕ ਨਹੀਂ ਕਿ ਤੁਹਾਡੇ ਕੰਮ ਨੂੰ ਸਲਾਮ ਹੈ, ਤੁਸੀਂ ਆਪਣੀ ਆਪਣੀ ਪਾਰਟੀ ਲਈ ਕੰਮ ਬਹੁਤ ਕਰਦੇ ਆ। ਗਰਮੀ ਬਹੁਤ ਹੈ, ਸਿਆਸੀ ਗਰਮੀ ਬਹੁਤ ਹੈ, ਭਾਈ ਨਿੰਬੂ ਪਾਣੀ ਜਿਹੜਾ ਉਹ ਜ਼ਰੂਰ ਪੀ ਲਿਓ, ਸ਼ਰਬਤ ਪੀ ਲਿਓ ਤੇ ਹਦਵਾਣੇ ਸਸਤੇ ਹੀ ਆ, ਖਰਬੂਜਾ ਥੋੜ੍ਹਾ ਜਿਹਾ ਮਹਿੰਗਾ ਆ। ਗਰਮੀ ਨੂੰ ਲੈ ਕੇ ਨਿੰਬੂ ਪਾਣੀ ਜਿਹੜਾ ਹੈ ਚੇਤੇ ਨਾਲ ਜ਼ਰੂਰ ਪੀ ਲਿਓ, ਗਰਮੀ ਨਾ ਪਵਾ ਲਿਓ ਪੇਟ ਅੰਦਰ, ਸਿਹਤ ਅੰਦਰ, ਕਿਉਂਕਿ ਤੁਸੀਂ ਜਾਣਦੇ ਹੀ ਹੋ ਕਿ ਗਰਮੀ ਦੇ ਮੌਸਮ ਦੇ ਵਿੱਚ ਕਈਆਂ ਨੇ ਗਸ਼ ਖਾ ਕੇ ਡਿੱਗਣ ਦੀਆਂ ਵੀ ਖਬਰਾਂ ਤੁਸੀਂ ਸੁਣਦੇ ਹੋ। ਆਪਣੀ ਆਪਣੀ ਪਾਰਟੀ ਲਈ ਇਹਨਾਂ ਵਰਕਰਾਂ ਨੇ ਸਿਰ ਤੋੜ ਮਿਹਨਤ ਕਰਨੀ ਹੁੰਦੀ ਹੈ। ਇਹਨਾਂ ਦੇ ਸਿਰ 'ਤੇ ਲੀਡਰ ਜਿਹੜੇ ਆ ਉਹ ਅੱਗੇ ਵਧਦੇ ਆ, ਇਹਨਾਂ ਦੇ ਸਿਰ 'ਤੇ ਹੀ ਵੱਡੇ ਲੀਡਰਾਂ ਦੀ ਜਿੱਤ ਹਾਰ ਦਾ ਫੈਸਲਾ ਹੋਣਾ। ਪਰ ਕੀ ਕੀਤਾ ਜਾਵੇ, ਇਹਨਾਂ ਦੀ ਜਿੱਤ ਹਾਰ ਤੋਂ ਬਾਅਦ ਕਿਸੇ ਨੇ ਪਹਿਚਾਣ ਨਹੀਂ ਕਰਨੀ। ਪਹਿਚਾਣ ਕਰਨ ਵੀ ਕੀ, ਤੁਹਾਨੂੰ ਪਤਾ ਹੈ ਲੀਡਰਾਂ ਦੇ ਤਾਂ ਉਸ ਤੋਂ ਬਾਅਦ ਜਿਹੜੇ ਹਾਰ ਗਏ ਉਹਨਾਂ ਨੇ ਆਪਣੇ ਕੰਮਾਂ ਕਾਰਾਂ ਵੱਲ ਬਿਜੀ ਹੋ ਜਾਣਾ ਤੇ ਜਿਹੜੇ ਜਿੱਤ ਗਏ ਉਹਨਾਂ ਨੇ ਦਿੱਲੀ ਵੱਲ ਨੂੰ ਮੂੰਹ ਕਰ ਲੈਣਾ। ਤੇ ਹੁਣ ਇਸ ਤੋਂ ਅੱਗੇ ਗੱਲ ਕਰ ਲੈਂਦੇ ਹਾਂ ਕਿ ਇਸ ਵੇਲੇ ਚੋਣ ਸਮੱਗਰੀ ਜਿਹੜੀ ਹੈ, ਜਿਹਦੇ ਵਿੱਚ ਪੋਸਟਰ ਵਾਰ ਹੈ, ਛੋਟੇ ਫਲੈਕਸ ਬੋਰਡ ਆ, ਵੱਡੇ ਵੱਡੇ ਭਾਜਪਾ ਨੇ ਫਲੈਕਸ ਬੋਰਡ ਲਾਤੇ ਆ ਪਿੰਡਾਂ ਵਿੱਚ ਬਹੁਤ ਵੱਡੇ ਵੱਡੇ। ਤੁਹਾਨੂੰ ਅਗਲੇ ਦਿਨਾਂ ਵਿੱਚ ਅਸੀਂ ਅਗਲੀ ਵੀਡੀਓ ਦੇ ਵਿੱਚ ਦਿਖਾਵਾਂਗੇ ਵੱਡੇ ਬੋਰਡ ਕਿੱਡੇ ਕਿੱਡੇ ਬੀਜੇਪੀ ਨੇ ਲਾਏ ਆ, ਉਹ ਵੀ ਦਿਖਾਵਾਂਗੇ। ਕੰਧ ਪੋਸਟਰ ਜਿਹੜੇ ਆ ਉਹ ਵੀ ਤੁਹਾਨੂੰ ਦਿਖਾਵਾਂਗੇ, ਚੰਨੀ ਕਰਦਾ ਮਸਲੇ ਹੱਲ, ਉਹ ਵੀ ਪੋਸਟਰ ਤੁਹਾਨੂੰ ਦਿਖਾਵਾਂਗੇ। ਤੇ ਇਸੇ ਤਰ੍ਹਾਂ ਕਾਂਗਰਸ ਤੋਂ ਇਲਾਵਾ ਬੀਜੇਪੀ, ਆਮ ਆਦਮੀ ਪਾਰਟੀ, ਸਾਡਾ ਬਲਵਿੰਦਰ ਸਾਡਾ ਜਲੰਧਰ, ਇਹ ਵੀ ਪੋਸਟਰ ਜਿਹੜੇ ਆ ਕੰਧਾਂ ਤੇ ਲੱਗ ਚੁੱਕੇ ਆ, ਤੁਹਾਨੂੰ ਅਗਲੀ ਵੀਡੀਓ ਵਿੱਚ ਦਿਖਾਵਾਂਗੇ। ਤੇ ਇੱਥੇ ਗੱਲ ਕਰਨੀ ਇਹ ਬਹੁਤ ਜ਼ਰੂਰੀ ਸੀ ਕਿ ਚੋਣ ਪ੍ਰਚਾਰ ਦਾ ਸਾਧਨ ਪੋਸਟਰ, ਵੱਡੇ ਵੱਡੇ ਫਲੈਕਸ ਬੋਰਡ ਤੇ ਸਭ ਕੁਝ ਜਿਹੜਾ ਝੋਕਿਆ ਜਾਊਗਾ ਇਸ ਇਲੈਕਸ਼ਨ ਦੇ ਵਿੱਚ ਜਿੱਤ ਲਈ। ਜਿੱਤ ਕਿਹਨੂੰ ਨਸੀਬ ਹੁੰਦੀ ਆ ਉਹ ਵੀ ਤੁਹਾਨੂੰ ਚੋਣ ਨਤੀਜਿਆਂ ਨੇ ਦੱਸ ਦੇਣਾ। ਤੇ ਹੁਣ ਦੋਸਤੋ ਇੱਥੇ ਇਹ ਵੀ ਜਾਂਦੇ ਜਾਂਦੇ ਜ਼ਿਕਰ ਕਰਨਾ ਜਿਹੜਾ ਬਹੁਤ ਜ਼ਰੂਰੀ ਹੈ ਕਿ ਇਸ ਇਲੈਕਸ਼ਨ ਦੇ ਵਿੱਚ ਹਰ ਪਾਰਟੀ ਦੇ ਜਿਹੜੇ ਵਰਕਰ ਆ ਉਹਨਾਂ ਨੇ ਵਰਦੀਆਂ ਆਪਣੀਆਂ ਜਿਹੜੀਆਂ ਆ ਉਹ ਧੋ ਕੇ, ਪ੍ਰੈਸ ਕਰਾ ਕੇ, ਚਿੱਟੇ ਕੋਈ ਕਮੀਜ਼ ਪਜਾਮੇ ਪਾ ਕੇ ਉਹ ਆਪਣੀ ਪਾਰਟੀ ਦੇ ਆਗੂ ਦੇ ਨਾਲ ਬਹੁਤ ਵਧੀਆ ਤਸਵੀਰਾਂ ਕਰਵਾਉਂਦੇ ਤੁਸੀਂ ਪਿਛਲੇ ਦਿਨਾਂ ਤੋਂ ਲਗਾਤਾਰ ਦੇਖ ਰਹੇ ਹੋ। ਤੇ ਹੁਣ ਪਿੰਡਾਂ ਦੇ ਵਿੱਚ, ਕਸਬਿਆਂ ਦੇ ਵਿੱਚ ਡੋਰ ਟੂ ਡੋਰ ਕੰਪੇਨ ਜਿਹੜੀ ਆ ਉਹ ਕਰਨੀ ਸਾਰੀਆਂ ਪਾਰਟੀਆਂ ਨੇ ਆ। ਆਮ ਆਦਮੀ ਪਾਰਟੀ ਦਾ ਇਹ ਪਿਛਲੇ ਵੀਹ ਸੌ ਚੌਦਾਂ ਤੋਂ ਲੈ ਕੇ ਲਗਾਤਾਰ ਆਉਂਦਾ ਹੈ ਡੋਰ ਟੂ ਡੋਰ। ਭਾਵੇਂ ਕਿ ਡੋਰ ਟੂ ਡੋਰ ਤਾਂ ਸਾਰੇ ਪਹਿਲਾਂ ਵੀ ਕਰਦੇ ਹੁੰਦੇ ਸੀ, ਪਰ ਇਹ ਨਾਂ ਜਿਹੜਾ ਸੀ door to door Aam Aadmi party ਨੇ ਪ੍ਰਚਾਰ ਦੇ ਵਿੱਚ ਲਿਆਂਦਾ ਸੀ। ਤੇ ਹੁਣ ਤੁਸੀਂ ਦੇਖਣਾ ਕਿ ਤਿਆਰ ਹੋ ਜਾਓ। ਸਾਡੇ ਸਰੋਤੇ ਜਿਹੜੇ ਸੁਣਦੇ ਆ ਉਹਨਾਂ ਨੂੰ ਕਹਿ ਰਿਹਾ ਸੀ ਕਿ ਤੁਹਾਡੇ ਕੋਲ ਵੋਟਾਂ ਮੰਗਣ ਲਈ ਇਹ ਹੁਣ ਪਾਰਟੀਆਂ ਜਿਹੜੀਆਂ ਆਉਣਗੀਆਂ, ਤੁਸੀਂ ਇਹਨਾਂ ਨੂੰ ਜਿਹੜਾ ਮਰਜ਼ੀ ਸਵਾਲ ਕਰ ਸਕਦੇ ਹੋ, ਵਿਕਾਸ ਦੇ ਨਾਂ ਤੇ ਸਵਾਲ ਕਰ ਸਕਦੇ ਹੋ, ਨਗਰ ਦੇ ਵਿੱਚ, ਪਿੰਡ ਦੇ ਵਿੱਚ, ਕਸਬੇ ਵਿੱਚ ਕਿੰਨੇ ਕੁ ਨੌਜਵਾਨਾਂ ਨੂੰ ਰੁਜ਼ਗਾਰ ਮਿਲਿਆ ਉਹਦਾ ਸਵਾਲ ਕਰ ਸਕਦੇ ਹੋ, ਕਿੰਨੇ ਕੁ ਰੁਜ਼ਗਾਰ ਦੇ ਮੌਕੇ ਜਿਹੜੇ ਆ ਪ੍ਰਾਈਵੇਟ ਆ ਉਹ ਆ ਉਹਦਾ ਸਵਾਲ ਕਰ ਸਕਦੇ ਹੋ। ਇਹ ਸਵਾਲ ਹੁਣ ਕਰਨੇ ਤੁਹਾਡੇ ਹਿੱਸੇ ਆ, ਕਿਉਂਕਿ ਤੁਹਾਡੇ ਦਰ ਤੇ ਵੋਟਾਂ ਲੈਣ ਵਾਲਿਆਂ ਨੇ ਤੁਹਾਡੇ ਦਰਵਾਜ਼ੇ ਖੜਕਾਉਣੇ ਆ, ਤੁਹਾਨੂੰ ਆਪਣੀ ਆਪਣੀ ਪਾਰਟੀ ਦਾ ਪ੍ਰੋਗਰਾਮ ਜਿਹੜਾ ਮੈਨੀਫੈਸਟੋ ਆ ਉਹਦਾ ਪੈਂਫਲੇਟ ਵੀ ਦੇਣਾ ਤੇ ਪੈਂਫਲੇਟ ਲੈਣਾ ਵੀ ਆ ਤੁਸੀਂ ਤਾਂ ਪੜ੍ਹਨਾ ਵੀ ਆ। ਤਾਂ ਤੁਹਾਨੂੰ ਅਪੀਲ ਹੈ BilgaNews Online ਵੱਲੋਂ ਕਿ ਭਾਈ ਲੋਕਤੰਤਰ ਨੂੰ ਕਾਇਮ ਰੱਖਣ ਲਈ ਵੱਧ ਤੋਂ ਵੱਧ ਜਿਹੜੀਆਂ ਵੋਟਾਂ ਤੁਸੀਂ ਪਾਉਣੀਆਂ। ਵੋਟਾਂ ਤੁਸੀਂ ਆਪਣੇ ਮਨਪਸੰਦ ਜਿਹੜੇ ਵੀ ਲੀਡਰ ਨੂੰ ਪਾਉਣਾ ਚਾਹੁੰਦੇ ਆ ਪਾਓ, ਜ਼ੋਰ ਨਾਲ ਬਟਨ ਦਬਾ ਕੇ ਪਾਓ ਤਾਂ ਕਿ ਤੁਹਾਡੀ ਵੋਟ ਜਿਹੜੀ ਆ ਜਿਹੜੇ ਵੀ ਲੀਡਰ ਨੂੰ ਪੈਣੀ ਆ ਉਹਦੀ ਵੋਟ ਪਰਸੈਂਟ ਵਧਾਵੇਗੀ, ਕਿਸੇ ਇੱਕ ਨੂੰ ਜਿਤਾਵੇਗੀ। ਹਾਰਨਾ ਬਾਕੀਆਂ ਨੇ ਆ, ਜਿੱਤਣਾ ਇੱਕ ਨੇ ਆ। ਤੇ ਇੰਨੀ ਮਸ਼ੀਨ ਦੀ ਜਿਹੜੀ ਟੀਂ ਕਢਾ ਦਿਓ, ਪੀਂ ਕਢਾ ਦਿਓ ਕਿ ਪਤਾ ਲੱਗੇ ਅਮਲੇ ਨੂੰ ਕਿ ਤੁਸੀਂ ਵੋਟ ਜਿਹੜੀ ਪਾ ਦਿੱਤੀ ਹੈ। ਤੇ ਦੋਸਤੋ, ਇਹ ਅੱਜ ਦਾ ਜਿਹੜਾ ਤੁਹਾਨੂੰ ਇਹ ਵੀਡੀਓ ਦਿਖਾ ਰਹੇ ਆ, ਇਹ ਇਸ ਗੱਲ ਲਈ ਸੀ ਕਿ ਦੋਸਤੋ, ਲੋਕ ਸਭਾ ਵੀਹ ਸੌ ਚੌਵੀ ਦੀਆਂ ਚੋਣਾਂ ਦਾ ਚੋਣ ਪ੍ਰਚਾਰ ਜਿਹੜਾ ਹੈ ਉਹ ਸਿਖਰਾਂ ਵੱਲ ਵੱਧ ਰਿਹਾ ਹੈ ਤੇ ਇਸ ਵਿੱਚ ਵੋਟਾਂ ਪਾਉਣ ਵਾਲੇ ਵੋਟਰਾਂ ਨੂੰ ਜਿਹੜਾ ਆ ਉਹ ਸਾਰੀਆਂ ਪਾਰਟੀਆਂ ਹੁਣ ਅਪੀਲਾਂ ਕਰ ਰਹੀਆਂ ਤੇ ਭਾਈ ਸਾਨੂੰ ਸਾਨੂੰ ਜਿਤਾਓ। ਸਾਰੇ ਕਹਿੰਦੇ ਆ ਸਾਨੂੰ ਜਿਤਾਓ, ਤੇ ਜਦੋਂ ਚੋਣ ਨਤੀਜੇ ਆਏ ਉਦੋਂ ਜਿੱਤਣਾ ਇੱਕ ਨੇ ਆ। ਤੇ ਬਾਕੀ ਤੁਸੀਂ ਆਪ ਸਿਆਣੇ ਆ, ਤੁਹਾਨੂੰ ਪਤਾ ਹੀ ਆ ਲੰਘੇ ਪੰਜਾਂ ਸਾਲਾਂ 'ਚ ਤੁਹਾਡੀ ਕਿਸੇ ਨੇ ਸਾਰ ਲਈ ਆ, ਕਿਸੇ ਨੇ ਨਹੀਂ ਸਾਰ ਲਈ। ਤੁਸੀਂ ਸਾਰੇ ਆਪਣੇ ਨਿੱਜੀ ਕੰਮਾਂ ਨਿੱਜੀ ਕੰਮਾਂ ਨੂੰ ਵੀ ਅੱਗੇ ਰੱਖਣਾ ਆ। ਤੁਹਾਡੇ ਨਾਲ ਕਿਹੜੀ ਕਿਹੜੀ ਪਾਰਟੀ ਨੇ ਕਿਹੜੇ ਕਿਹੜੇ ਵਾਅਦੇ ਪੂਰੇ ਕੀਤੇ ਕਿ ਨਹੀਂ ਕੀਤੇ, ਤੁਹਾਡੇ ਨਾਲ ਜਿਹੜੇ ਵਾਅਦੇ ਕੀਤੇ ਸੀ ਕੌਣ ਪੂਰੇ ਕਰ ਗਿਆ, ਕੌਣ ਨਹੀਂ ਕਰ ਗਿਆ, ਇਹ ਵੀ ਤੁਸੀਂ ਪਛਾਣਨਾ ਹੈ। ਤੇ ਗੱਲ ਕਰਦੇ ਸੀ ਕਿ ਪਾਰਟੀਆਂ ਦੇ ਵਰਕਰਾਂ ਦੇ ਵਿੱਚ ਨਾਂ ਨੂੰ ਲੈ ਕੇ ਚਰਚਾ ਹੈ ਵੀ ਮੇਰਾ ਨਾਂ ਮੀਡੀਆ 'ਚ ਕਿਵੇਂ ਆਵੇ। ਦੋਸਤੋ, ਮੀਡੀਆ ਵਿੱਚ ਨਾਂ ਆਉਣ ਲਈ ਬਹੁਤ ਮੁਸ਼ੱਕਤ, ਬਹੁਤ ਮਿਹਨਤ ਕਰਨੀ ਪੈਂਦੀ ਹੈ। ਇੱਕ ਦੂਜੇ ਦੇ ਪੈਰ ਮਿੱਧਣੇ ਪੈਂਦੇ ਆ, ਇੱਕ ਦੂਜੇ ਦੇ ਖਿਲਾਫ ਤਰ੍ਹਾਂ ਤਰ੍ਹਾਂ ਦੇ ਦੋਸ਼ ਲਾਉਣੇ ਪੈਂਦੇ ਆ, ਮਾਈਕ ਤੇ ਆ ਕੇ, ਕੈਮਰੇ ਅੱਗੇ ਆ ਕੇ, ਤਾਂ ਜਾ ਕੇ ਇਹ ਟੀ ਸੀ ਦਾ ਜਿਹੜਾ ਅਹੁਦਾ ਪ੍ਰਾਪਤ ਹੁੰਦਾ ਹੈ ਨਗਰ ਦੇ ਵਿੱਚ, ਕਸਬੇ ਦੇ ਵਿੱਚ ਤੇ ਸ਼ਹਿਰ ਦੇ ਵਿੱਚ। ਤੇ ਹੁਣ ਤੁਸੀਂ ਆਪ ਹਿਸਾਬ ਲਾ ਲੈਣਾ ਕਿ ਅਸੀਂ ਜਿਨ੍ਹਾਂ ਦਾ ਨਾਂ ਲੈਂਦੇ ਹਾਂ, ਉਸ ਨਾਂ ਨੂੰ ਲੈ ਕੇ ਤੁਹਾਡੇ ਅੰਦਰ ਵੀ ਗੱਲ ਚੱਲਣ ਲੱਗ ਪਈ ਵੀ ਸਾਡਾ ਨਾਂ ਕਿਵੇਂ ਲਿਆ ਜਾਵੇ। ਪਿਛਲੇ ਸਮੇਂ 'ਚ ਅਸੀਂ ਖਬਰਾਂ ਜਿਹੜੀਆਂ ਛਾਪਦੇ ਹੁੰਦੇ ਸੀ ਅਖਬਾਰਾਂ 'ਚ, ਉਹਦੇ ਵਿੱਚ ਬਹੁਤ ਸਾਰੇ ਨਾਂ ਲਿਖੇ ਹੁੰਦੇ ਸੀ, ਪਹਿਲੇ ਨੰਬਰ 'ਤੇ ਨਾਂ, ਦੂਜੇ ਨੰਬਰ 'ਤੇ ਨਾਂ, ਤੀਜੇ ਨੰਬਰ 'ਤੇ ਨਾਂ। ਕਈਆਂ ਦੇ ਵਿੱਚ ਇਹ ਹੁੰਦਾ ਸੀ ਮੇਰਾ ਨੰਬਰ ਤੀਜੇ 'ਤੇ ਆ, ਮੇਰਾ ਕੰਮ ਦੂਜੇ 'ਤੇ ਆ। ਹੁਣ ਅਸੀਂ ਅਖਬਾਰਾਂ ਦੇ ਵਿੱਚ ਜਿਹੜਾ ਨਾਂ ਦੀ ਬਜਾਏ ਆ ਕੈਮਰੇ ਤੋਂ ਜਿਹੜਾ ਬੋਲ ਰਹੇ ਆ, ਉੱਥੇ ਕਈ ਵਾਰੀ ਇੰਨੇ ਨਾਂ ਲੈਣੇ ਸੰਭਵ ਨਹੀਂ ਹੁੰਦੇ। ਹਾਂ, ਇਹ ਗੱਲ ਹੈ, ਹਰ ਇੱਕ ਵਰਕਰ ਆਪਣੀ ਆਪਣੀ ਪਾਰਟੀ ਲਈ ਕੰਮ ਬਹੁਤ ਕਰਦਾ ਹੈ, ਇਸ ਗੱਲ ਵਿੱਚ ਕੋਈ ਸ਼ੱਕ ਨਹੀਂ। ਆਪਣੇ ਕੰਮਕਾਰ ਛੱਡ ਕੇ ਇਹ ਲੱਗੇ ਹੋਏ ਆ ਤੇ ਲੀਡਰ ਇਹਨਾਂ ਦੇ ਅਮੀਰ ਹੋ ਰਿਹਾ ਤੇ ਇੰਨੀ ਗਰੀਬ ਹੋਣਾ। ਕਈ ਵਾਰੀ ਤਾਂ ਫਿਰ ਦੁਕਾਨਦਾਰਾਂ ਦੀਆਂ ਦੇਣਦਾਰੀਆਂ ਵੀ ਨਹੀਂ ਮੁੜਦੀਆਂ, ਕਿਉਂਕਿ ਕੰਮ ਕਰਨਾ ਨਹੀਂ ਹੁੰਦਾ। ਕੰਮ ਵਾਲੇ ਦਿਨਾਂ 'ਚ ਤਾਂ ਆਪਣੀ ਪਾਰਟੀ ਦੇ ਡਿਵੈਲਪਮੈਂਟ ਲਈ ਲੱਗੇ ਹੁੰਦੇ ਆ। ਤੇ ਇਹਨਾਂ ਮਹੱਲਾ ਲੀਡਰਾਂ ਨੂੰ ਪਤਾ ਹੀ ਆ, ਤੁਸੀਂ ਦੇਖਦੇ ਆ, ਜਾਣਦੇ ਹੋ ਕੀ ਸਥਿਤੀ ਹੈ, ਕੀ ਕਾਰਨ ਵਿਚਾਰੇ ਆਪਣੀ ਪਾਰਟੀ ਲਈ ਕੰਮ ਵੀ ਕਰਨਾ ਪੈਂਦਾ। ਤੇ ਜਦੋਂ ਹੁਣ ਲਗਾਤਾਰ ਇੱਧਰ ਮਹੀਨਾ, ਡੇਢ ਮਹੀਨਾ, ਦੋ ਮਹੀਨੇ ਇਹਨਾਂ ਦੇ ਲੱਗ ਚੁੱਕੇ ਹੋਣੇ ਆ, ਉਸ ਤੋਂ ਬਾਅਦ ਫਿਰ ਕੰਮ ਕਰਨ ਨੂੰ ਵੀ ਨਹੀਂ ਜੀਅ ਕਰਨਾ, ਕਿਉਂਕਿ ਜ਼ਿਆਦਾਤਰ ਕੁਰਸੀ 'ਤੇ ਰਿਹਾ, ਲੀਡਰਾਂ ਦੇ ਨੇੜੇ ਫੋਟੋਆਂ ਖਿਚਾਉਣ 'ਤੇ ਰਿਹਾ ਤੇ ਫੋਟੋਆਂ ਖਿਚਾ ਖਿਚਾ ਕੇ ਮਨ ਜਿਹੜਾ ਉੱਦਾਂ ਦਾ ਹੋ ਗਿਆ ਕਿ ਇੱਦਾਂ ਦਾ ਮਾਹੌਲ ਰਹਿਣਾ ਚਾਹੀਦਾ ਆ। ਠੰਡਾ ਪੀਣ ਨੂੰ ਲਗਾਤਾਰ ਮਿਲਦਾ, ਖਾਣ ਪੀਣ ਨੂੰ ਚੰਗਾ ਮਿਲਦਾ ਇਹਨਾਂ ਦਿਨਾਂ 'ਚ। ਤੇ ਜਦੋਂ ਵੋਟ ਨਤੀਜੇ ਆ ਗਏ, ਉਸ ਤੋਂ ਬਾਅਦ ਕਿਸੇ ਨੇ ਨਹੀਂ ਪੁੱਛਣਾ। ਉਸ ਵੇਲੇ ਕਿਤੇ ਨਾ ਕਿਤੇ ਮਨ 'ਚ ਆਉਣਾ ਆ ਕੰਮ ਤੇ ਹੀ ਚੱਲਦੇ ਆ, ਕੰਮ ਹੀ ਆਖਰ ਕੰਮ ਆਉਣਾ। ਤੇ ਦੋਸਤੋ, ਇਹ ਗੱਲ ਹੈ ਵੀ ਸੱਚੀ ਆ। ਤੇ ਇਹ ਅਸੀਂ ਵੀਡੀਓ ਇਸ ਕਰਕੇ ਤੁਹਾਡੇ ਲਈ ਲੈ ਕੇ ਆਏ ਆ ਕਿ ਇਸ ਵੇਲੇ ਚੋਣਾਂ ਨੂੰ ਲੈ ਕੇ ਕਿਹੜੀ, ਕਿਉਂ ਤੇ ਕਿਵੇਂ ਦੀ ਸਥਿਤੀ ਹੈ, ਚੋਣ ਸਮੱਗਰੀ ਨੂੰ ਲੈ ਕੇ, ਲੀਡਰਾਂ ਨੂੰ ਲੈ ਕੇ, ਤੇ ਕਿਵੇਂ ਹੋੜ ਲੱਗੀ ਹੈ ਪਹਿਲੇ ਨੰਬਰ ਤੇ ਆਉਣ ਦੀ। ਪਹਿਲੇ ਨੰਬਰ ਤੇ ਤਾਂ ਇੱਕ ਨੇ ਹੀ ਆਉਣਾ ਹੁੰਦਾ, ਉਹੀ ਆਉਂਦਾ ਜਿਹਦੇ ਵਿੱਚ ਬੋਲਣ ਦੀ ਜਿਹੜੀ ਆ ਉਹ ਕੁਆਲਿਟੀ ਹੈ, ਜਿਹਦੇ ਵਿੱਚ ਵਿਉਂਤਬੰਦੀ ਸਿਆਸਤ ਦੀ ਆ, ਕਿਵੇਂ ਉਹ ਸਾਰਿਆਂ ਨੂੰ ਮੈਨੇਜ ਕਰਦਾ, ਕਿੱਥੋਂ ਪੈਸੇ ਲਾਉਂਦਾ, ਆਪਣੇ ਕੋਲੋਂ ਲਾਉਂਦਾ, ਇਕੱਠੇ ਕਰਕੇ ਲਾਉਂਦਾ। ਲੀਡਰ ਨੇ ਤਾਂ ਇਹ ਦੇਖਣਾ ਕਿਹੜਾ ਆਗੂ ਜਿਹੜਾ ਆ ਸਾਰਿਆਂ ਨੂੰ ਇਕੱਠੇ ਕਰ ਲੈਂਦਾ, ਕਿਹੜਾ ਆਗੂ ਆ ਚੰਗੇ ਪ੍ਰਬੰਧ ਕਰਦਾ, ਖਾਣ ਪੀਣ ਦਾ ਪ੍ਰਬੰਧ ਤੇ ਸਾਰਿਆਂ ਨੂੰ ਖੁਸ਼ ਰੱਖਣ ਦਾ ਪ੍ਰਬੰਧ। ਜਿਹੜੇ ਲੀਡਰ ਨੂੰ ਆਉਂਦਾ ਆ, ਉਹਨੂੰ ਕਹਿ ਦਿੰਦੇ ਨੇ ਇਹ ਬਿਲਗੇ ਦਾ ਆਗੂ ਆ, ਇਹ ਹੋਰ ਕਿਸੇ ਪਿੰਡ ਦੇ ਕਿਸੇ ਦਾ ਵੀ ਨਾਂ ਲੈ ਲਓ, ਉਹਦਾ ਆਗੂ ਆ। ਤੇ ਕਰਦੇ ਆ ਇੱਥੇ ਸਮਾਪਤੀ। ਕੱਲ੍ਹ ਫਿਰ ਤੁਹਾਡੇ ਲਈ ਇਹ ਖਬਰਾਂ ਦਾ ਪ੍ਰੋਗਰਾਮ ਲੈ ਕੇ ਆਵਾਂਗੇ, ਉਦੋਂ ਤੱਕ ਦਿਓ ਇਜਾਜ਼ਤ, ਧੰਨਵਾਦ। ਵੀਡੀਓ ਚੰਗੀ ਲੱਗੀ, ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਣਾ। ਸਬਸਕ੍ਰਾਈਬ ਜੇ ਦੋਸਤੋ ਤੁਸੀਂ ਅਜੇ ਵੀ ਨਹੀਂ ਕੀਤਾ BilgaNews Online ਨੂੰ ਤਾਂ ਕਰ ਲਓ, ਸਾਨੂੰ ਇਹਦੇ ਨਾਲ ਬਹੁਤ ਉਤਸ਼ਾਹ ਮਿਲਦਾ। ਫਿਰ ਇੱਕ ਵਾਰ ਤੁਹਾਡਾ ਧੰਨਵਾਦ।
ਸੀ BilgaNews Online channel, ਸਾਡੇ ਇਸ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਤਾਂ ਕਿ ਸਾਡੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਲਗਾਤਾਰ ਪਹੁੰਚਦਾ ਰਹੇ। ਧੰਨਵਾਦ।